ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰੇ 5 ਵਜੇ ਦਾ ਟਾਈਮ ਆ, 5:15 ਦਾ। ਤੇ ਸੰਦੀਪ ਚੱਲੇ ਨੇ ਤੇ ਇਹ ਜਾਣਗੇ। ਤੁਹਾਨੂੰ ਕਿੱਥੇ ਜਾਣਾ ਪਊਗਾ ਜੀ?
ਧੂਰੀ।
ਧੂਰੀ ਬਾਈਪਾਸ ਤੇ?
ਹਾਂ।
ਅੱਛਾ, ਕਿੱਥੇ ਵਾਸਤੇ ਭੇਜਣੇ ਨੇ ਇਹ?
ਬਿਆਸ।
ਅੱਛਾ, ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹਨਾ, ਆਪਣੇ ਕੋਲੋਂ ਆ ਕੇ ਵੀਰ ਭੈਣਾਂ ਹਨਾ ਡੇਲੀ ਚਿਕਸ ਜਾਂਦੇ ਨੇ, ਤਾਂ ਪਰ ਜਿਹੜਾ ਕੋਈ ਮਜਬੂਰ ਹੁੰਦਾ ਹਨਾ ਵੀਰ ਭੈਣ ਇੰਨਾ ਜ਼ਿਆਦਾ ਵੀ ਉਹ ਨਹੀਂ ਆ ਸਕਦਾ ਹਨਾ, ਉਹਨਾਂ ਦੇ ਫੋਨ ਵਿਚਾਰਿਆਂ ਦੇ ਆਈ ਜਾਂਦੇ ਨੇ ਕਿੰਨੇ ਦਿਨਾਂ ਦੇ। ਕਿੰਨਾ ਚਿਰ ਹੋ ਗਿਆ ਸੀ ਜੀ ਇਹਦੀ ਬੁਕਿੰਗ ਹੋਈ ਨੂੰ?
ਇੱਕ ਮਹੀਨਾ, ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ ਹਨਾ, ਤੇ ਉਹ ਨਹੀਂ ਆ ਸਕਦੇ ਸੀਗੇ ਵੀ ਸਾਡੇ ਭੇਜ ਦਿਓ ਚਿਕਸ ਭੇਜ ਦਿਓ। ਤੇ ਹੁਣ ਸੰਦੀਪ ਇਹ ਫੜਾਉਣ ਚੱਲੇ ਨੇ। ਤੇ ਦੇਖੋ ਜੀ, ਇਸ ਤਰ੍ਹਾਂ ਦੇ ਕੰਮ ਧੰਦੇ ਨੇ ਸਾਡੇ। ਹਲੇ ਹੁਣ ਮੈਂ ਰਵਨੀਤ ਨੂੰ ਰੈਡੀ ਕਰੂੰ, ਉਹਨੇ ਜਾਣਾ ਸਕੂਲ। ਤੇ ਅਸੀਂ ਉੱਠ ਗਏ ਸੀਗੇ 4 ਵਜੇ ਦੇ। ਉੱਠ ਕੇ ਪੈਕਿੰਗ ਕਰੀ ਆ ਹਨਾ। ਇੱਧਰ ਇਹਨਾਂ ਨੂੰ ਪਹਿਲਾਂ ਦਾਣਾ ਪਾਣੀ ਫੀਡ, ਉਹ ਤਾਂ ਰਾਤ ਨੂੰ ਉੱਠ ਉੱਠ ਕੇ ਦੇਣੀ ਪੈਂਦੀ ਆ, ਖਵਾਈ ਸਾਰਿਆਂ ਨੂੰ। ਤੇ ਫਿਰ ਇਹਨਾਂ ਦੀ ਕਰੀ ਆ ਪੈਕਿੰਗ ਆ, ਤੇ ਹੁਣ ਇਹਨਾਂ ਨੂੰ ਰੱਖ ਲਿਆ ਗੱਡੀ ਦੇ ਵਿੱਚ। ਤੇ ਹੁਣ ਸੰਦੀਪ ਇਹ ਫੜਾ ਕੇ ਆਉਣਗੇ। ਤੇ ਬਸ ਹੁਣ ਮੈਂ ਕਰਦੀ ਆ ਰਵਨੀਤ ਨੂੰ ਰੈਡੀ, ਰਵਨੀਤ ਨੂੰ ਉਠਾਉਣੀ ਆ, ਉਹ ਹਜੇ ਉੱਠੀ ਨਹੀਂ ਹੈਗੀ। ਤੇ ਸੰਦੀਪ ਜਾਂਦੇ ਨੇ। ਲਓ ਜੀ, ਸਵੇਰੇ ਦੇ 4 ਵਜੇ ਦੇ ਅਸੀਂ ਜਾਗੇ ਹੋਏ ਆ ਹਨਾ। ਆਹੀ ਕੰਮ ਪਹਿਲਾਂ ਪੈਕਿੰਗ ਆ ਕਰੀ ਆ, ਉੱਧਰ ਫਾਰਮ ਦਾ ਕਰਿਆ। ਸਾਡੇ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ, ਕਦੇ ਕਿਵੇਂ ਕਦੇ ਕਿਵੇਂ ਹਨਾ। ਤੇ ਹੁਣ ਜਾਣਗੇ ਸੰਦੀਪ, ਬਸ ਹੁਣ ਮੈਨੂੰ ਇਹ ਸੀਗਾ ਹੁਣ ਇਹ ਚਲੇ ਜਾਣਗੇ ਤੇ ਉਸ ਤੋਂ ਬਾਅਦ ਮੈਂ ਰਵਨੀਤ ਨੂੰ ਰੈਡੀ ਕਰਨ ਲੱਗੂੰਗੀ। ਦੇਖੋ ਜੀ, ਤੁਸੀਂ ਫੋਨ ਲੈ ਲਿਆ ਆਪਦਾ?
ਹਾਂ ਹਾਂ, ਲੈ ਲਿਆ।
ਠੀਕ ਹੈ। ਲਓ ਜੀ, ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਈਏ। ਵਾਕ ਵਾਲੇ ਜਾਂਦੇ ਨੇ ਹਨਾ ਸਕੂਲ 'ਚ, ਸੈਰ ਵਗੈਰਾ ਵਾਲੇ ਜਾਂਦੇ ਨੇ ਤੇ ਬਾਹਰ ਹੀ ਜਾਂਦੇ ਨੇ, ਕੰਮ ਧੰਦੇ ਵਾਲੇ ਜਾਣ ਲੱਗ ਜਾਂਦੇ ਨੇ। ਲਓ ਜੀ, ਰਵਨੀਤ ਰੈਡੀ ਕਰਤੀ ਸੀ, ਹੁਣ ਰਵਨੀਤ ਚੱਲੀ ਸਕੂਲ। ਲਓ ਜੀ, ਰਵਨੀਤ ਜਾ ਚੁੱਕੀ ਆ ਤੇ ਇੱਥੋਂ ਚੜੀ ਸੀ ਉਹ ਬੱਸ ਸਟਾਪ ਤੋਂ ਹਨਾ, ਆ ਜਾ ਚੁੱਕੀ ਆ ਉਹਦੀ ਬੱਸ। ਕਿਉਂਕਿ ਲੋਕੇਸ਼ਨ ਤੇ ਪਹਿਲਾਂ ਅਸੀਂ ਇਹ ਫੋਨ ਭੁੱਲਿਆ ਸੀ, ਸਾਨੂੰ ਬਹੁਤ ਔਖਾ ਲੱਗਦਾ ਸੀ। ਇੱਥੋਂ ਰਵਨੀਤ ਚੜੀ ਸੀਗੀ ਜਾ ਕੇ, ਫਿਰ ਪਤਾ ਲੱਗ ਜਾਂਦਾ ਜਮਾ ਐਨ ਟਾਈਮ ਤੇ ਜਾਂਦੀ ਹੁੰਦੀ ਆ। ਹੁਣ ਆ ਜਾ ਚੁੱਕੀ ਆ ਹਨਾ ਬੱਸ, ਮਤਲਬ ਪਿੰਡ ਤੋਂ ਬਾਹਰ ਨਿਕਲਣ ਵਾਲੀ ਆ। ਲੋਕੇਸ਼ਨ ਨਾਲ ਵੀ ਫਿਰ ਆਸਾਨੀ ਰਹਿੰਦੀ ਹੈ ਹਨਾ, ਬੱਚਾ ਬਿਲਕੁਲ ਟਾਈਮ ਤੇ ਚਲਿਆ ਜਾਂਦਾ। ਤੇ ਜਦ ਆਪ ਵੀ ਬਾਹਰ ਹੁੰਦੇ ਆ ਫਿਰ ਪਤਾ ਲੱਗ ਜਾਂਦਾ ਵੀ ਹਾਂ ਬੱਚੇ ਨੇ ਆਉਣਾ। ਸਕੂਲਾਂ ਵਾਲਿਆਂ ਦਾ ਇਹ ਬਹੁਤ ਵਧੀਆ ਮਤਲਬ ਉਪਰਾਲਾ। ਕੁਛ ਸਕੂਲਾਂ ਨੇ ਸਟਾਰਟ ਕਰ ਲਿਆ ਹਜੇ, ਮਤਲਬ ਜਿਹੜੇ ਸਕੂਲ ਰਹਿੰਦੇ ਨੇ ਮੈਂ ਤਾਂ ਕਹਿੰਦੀ ਉਹ ਵੀ, ਕਿਉਂਕਿ ਫਿਰ ਮਤਲਬ ਪੇਰੈਂਟਸ ਨੂੰ ਵੀ ਇਹ ਪਤਾ ਲੱਗ ਜਾਂਦਾ ਵੀ ਬੱਚੇ ਕਿੱਥੇ ਨੇ ਹਨਾ, ਵੀ ਜਾਂ ਆਪਾਂ ਬਾਹਰ ਬੂਰ ਹੁੰਦੇ ਆ ਫਿਰ ਬੱਚੇ ਦੇ ਆਉਣ ਦਾ ਪਤਾ ਲੱਗ ਜਾਂਦਾ ਵੀ ਬੱਚੇ ਆ ਗਏ ਘਰ। ਲਓ ਜੀ, ਅੱਜ ਆਏ ਨੇ ਆਪਣੀ ਰਸੋਈ ਦੇ ਵਿੱਚ ਨਵੇਂ ਨਵੇਂ ਹਲਵਾਈ ਤੇ ਬਣਾਇਆ ਕੀ ਆ ਦੇਖੋ।
ਘੈਂਟ ਬਣਦੇ ਨੇ ਨਾ?
ਪੂਰੇ ਘੈਂਟ ਜੀ, ਪੂਰੇ ਘੈਂਟ।
ਤੇ ਸੰਦੀਪ ਨੂੰ ਇੱਕ ਕੰਮ ਆਉਂਦਾ, ਉਹ ਕੀ ਆਉਂਦਾ ਇਹਨਾਂ ਨੂੰ? ਬ੍ਰੈਡ ਬਣਾਉਣੇ ਆਉਂਦੇ ਨੇ।
ਬ੍ਰੈਡ ਪਕੌੜੇ ਤਾਂ ਮਾਹਰ ਆ ਆਪਾਂ ਤਾਂ ਪਹਿਲਾਂ ਹੀ ਚ।
ਤੇ ਉਹ ਮੈਂ ਸਿਖਾਏ ਨੇ। ਤੁਸੀਂ ਪਹਿਲਾਂ ਕਿੱਥੇ ਮਾਹਰ ਸੀਗੇ?
ਹਾਂ, ਪਹਿਲਾਂ ਅੱਧ ਕੱਚੇ ਜੇ ਤਾਂ ਮੈਂ ਲਾ ਲੈਂਦਾ, ਜਦੋਂ ਕਈ ਵਾਰੀ ਛੋਟਾ ਹੁੰਦੇ ਘਰੇ ਮਤਲਬ ਵੀ ਬਣਾਉਣੇ ਬਣਾਉਣੇ ਪੈ ਜਾਂਦੇ ਤੇ ਜਦੋਂ ਮੇਰੀ ਮਾਂ, ਉਦੋਂ ਮੇਰੀ ਮਾਤਾ ਜੀ ਕਿਤੇ ਜਿਵੇਂ ਹੁਣ ਲਾਮ ਲੂਮ ਗਏ ਹੁੰਦੇ 2-4 ਦਿਨਾਂ ਲਈ, ਤੇ ਮੈਂ ਤਾਂ ਫਿਰ ਚੱਕ ਦਿੰਦਾ ਕੰਮ।
ਅੱਛਾ ਜੀ, ਫਿਰ ਤਾਂ ਟ੍ਰੇਨਿੰਗ ਪਹਿਲਾਂ ਦੀ ਸੀ। ਅੱਛਾ। ਜਦ ਸਾਡੇ ਵਿਆਹ ਤੋਂ ਬਾਅਦ ਜਦ ਮੈਨੂੰ ਇਹ ਲੱਗਿਆ ਹਨਾ ਵੀ ਅਸੀਂ ਇਕੱਲੇ ਆ, ਜਾਂ ਮੈਨੂੰ ਕਿਧਰੇ ਹੁਣ ਤੁਹਾਨੂੰ ਪਤਾ ਹੀ ਆ ਹਨਾ, ਨਹੀਂ ਜਾਂ ਵੈਸੇ ਤਾਂ ਮੈਂ ਜਾਂਦੀ ਨਹੀਂ, ਬਹੁਤ ਘੱਟ ਜਾਂਦੀ ਆ ਤੇ ਜਾਣਾ ਪੈਂਦਾ ਫਿਰ।
ਹੂੰ
ਹੁਣ ਚਲੋ ਬਾਅਦ ਚ ਟਾਈਮ ਪਾਸ ਤਾਂ ਹੋ ਜਾਂਦਾ, ਬਾਹਰਲੀ ਚੀਜ਼ ਖਾਣ ਤੋਂ ਬੈਟਰ ਆ ਵੀ ਚਾਹ ਨਾਲ ਦੇਖੋ ਇਸ ਤਰ੍ਹਾਂ ਬਣ ਜਾਂਦੇ ਨੇ। ਅੱਜ ਇਹਨਾਂ ਨੇ ਬਣਾਏ ਨੇ ਤੇ ਮੈਨੂੰ ਬਿਨਾਂ ਦੱਸੇ, ਮੈਂ ਅੰਦਰ ਕੰਮ ਕਰਦੀ ਸੀ, ਆ ਕੇ ਇਹਨਾਂ ਨੇ ਕਿਵੇਂ ਬਣਾਏ ਨੇ ਜੀ, ਬੇਸਨ ਦਾ ਪੇਸਟ ਬਣਾਇਆ, ਆ ਲਿਆਂਦੇ, ਧਨੀਆ ਪਾਇਆ ਜਿਹੜਾ ਸਾਡਾ ਫੇਵਰੇਟ ਆ, ਤੇ ਕੜਾਹੀ ਧਰੀ ਤੇ ਬ੍ਰੈਡ ਪਕੌੜੇ ਬਣਾਤੇ।
ਹੂੰ ਹੂੰ। ਧਨੀਆ ਪਾਇਆ ਵਿੱਚ, ਧਨੀਆ ਪਾਇਆ।
ਹੁਣ ਮੈਨੂੰ ਦੁਪਹਿਰ ਦਾ ਖਾਣਾ ਨਹੀਂ ਬਣਾਉਣਾ ਪਊਗਾ, ਰਵਨੀਤ ਆਊਗੀ ਤੇ
ਹੂੰ। ਦੇਖ, ਐਂ ਮੈਂ ਡੁੱਲਣ ਵੀ ਨਹੀਂ ਦਿੰਦਾ, ਐਂ ਕਰਦਾ ਮੈਂ ਤਾਂ ਆਪਣੀ
ਹਾਂ ਰਸੋਈ ਵੀ ਕਲੀਨ ਰੱਖਦੇ ਨੇ। ਦੇਖੋ
ਬਸ ਕੁਦਰਤ ਵੱਲੋਂ ਹੀ ਨੇ ਇਹ।
ਇੱਕ ਅੱਧਾ ਕੰਮ ਤਾਂ ਹਨਾ ਸਿਖਾ ਕੇ ਰੱਖਣਾ ਚਾਹੀਦਾ ਤੇ ਫਿਰ ਸੌਖਾ ਰਹਿੰਦਾ। ਜਿਵੇਂ ਹੁਣ ਮੈਂ ਹੀ ਸਾਰੀ ਕੁਕਿੰਗ ਕਰਦੀ ਹਾਂ ਘਰ ਦੇ ਵਿੱਚ, ਚਲੋ ਹੁਣ ਤਾਂ ਰਵਨੀਤ ਵੀ ਥੋੜੀ ਮੋਟੀ ਹੈਲਪ ਕਰ ਦਿੰਦੀ ਹੈ, ਜ਼ਿਆਦਾ ਹੈਲਪ ਮੈਂ ਉਹਨੂੰ ਇਹ ਹੁੰਦਾ ਵੀ ਬੱਚਾ ਚਲੋ ਸਟੱਡੀ ਕਰਦਾ, ਉਹਦਾ ਹੁਣ ਸਟੱਡੀ ਦਾ ਟਾਈਮ, ਆਪਣੇ ਆਪ ਹੀ ਸਿੱਖ ਜਾਣਾ।
ਹਾਂ,
ਫਿਰ ਸੰਦੀਪ ਨੂੰ ਇੱਕ ਕੁੱਕ ਇਹ ਕਰਨਾ ਆਉਂਦਾ, ਇੱਕ ਇਹਨਾਂ ਨੂੰ ਲੂਣ ਵਾਲੇ ਨਮਕੀਨ, ਇਹਨਾਂ ਨੂੰ ਚੌਲ ਵੀ ਬਣਾਉਣੇ ਆਉਂਦੇ ਨੇ।
ਰਾਜਮਾ ਭਿਉਂ ਕੇ ਪਹਿਲਾਂ ਰਾਜਮਾਹਾਂ ਵਾਲੇ ਬਣੀ।
ਉਹਦੇ ਜ਼ਿਆਦਾ ਥੋੜੇ ਜਿਹਾ ਡੀਪਲੀ ਲੈ ਜਾਂਦੇ ਨੇ, ਵਿੱਚ ਪਤਾ ਨਹੀਂ ਕੀ ਕੀ ਪਾ ਲੈਂਦੇ ਨੇ ਹਨਾ। ਚੱਕ ਕੇ ਇੱਧਰ। ਠੀਕ ਹੈ ਜੀ, ਹੁਣ ਖਾ ਲਈਏ ਬ੍ਰੈਡ ਪਕੌੜੇ।
ਆਹ ਦੱਸ ਤੂੰ ਕਿਵੇਂ ਹੈ ਕੰਮ?
ਘੈਂਟ ਆ, ਘੈਂਟ ਗੱਲਬਾਤ।
ਇਹ ਪਹਿਲੇ ਦੋ ਫੁੱਲੇ ਨੇ, ਮੈਨੂੰ ਲੱਗਦਾ ਤੈਨੂੰ ਜ਼ਿਆਦਾ ਭੁੱਖ ਲੱਗੀ ਹੋਈ ਸੀ।
ਮੈਨੂੰ ਤਾਂ ਕੋਈ ਭੁੱਖ ਨਹੀਂ, ਜਦ ਹੁਣ ਤੁਸੀਂ ਬਣਾਉਣੇ ਭੁੱਖ ਤਾਂ ਲੱਗਣੀ ਲੱਗਣੀ ਆ। ਘੈਂਟ ਗੱਲਬਾਤ ਆ। ਅੱਜ ਮੈਂ ਫ੍ਰੀ ਸੀਗੀ, ਅੱਜ ਰਵਨੀਤ ਦਿਖਾਉਣੇ ਆ ਤੁਹਾਨੂੰ ਆਉਂਦੀ ਥੱਕੀ ਥੱਕੀ। ਬੱਚੇ ਆ ਰਹੇ ਨੇ ਸਕੂਲੋਂ ਥੱਕੇ ਹੋਏ ਹਨਾ। ਰਵਨੀਤ ਤਾਂ ਕੈਮਰਾ ਦੇਖ ਕੇ ਫਿਰ ਥੋੜੀ ਜਿਹੀ ਜ਼ਿਆਦਾ ਹੀ ਹੋ ਜਾਂਦੀ ਆ। ਆ ਦੇਖੋ ਕੈਮਰੇ ਅੱਗੇ ਬੋਲਦੀ ਨਹੀਂ ਇਹ।
ਕੀ ਬਣਾਇਆ ਸੀ?
ਹੈ ਕੀ ਕੀ ਖਾਣਾ ਸੀ?
ਕੀ ਬਣਾਇਆ ਸੀ? ਤੁਸੀਂ ਬ੍ਰੈਡ ਬਣਾਏ ਨੇ?
ਹੈ ਦੇਖ ਬਣਾ ਤੇ। ਕਿਹੜੇ ਖਾਣੇ ਸੀਗੇ, ਬ੍ਰੈਡ ਪਕੌੜੇ ਕਿ ਦੂਸਰੇ ਸਿੰਪਲ?
ਕਿਹੜੇ ਬਣਾਏ ਨੇ?
ਦੇ ਕਿਵੇਂ ਰਸੋਈ 'ਚ ਚੱਲ ਕੇ ਦੇਖ ਕੀ ਬਣਿਆ ਹੋਇਆ ਅੱਜ।
ਬਣਾਏ ਨੇ ਵਧੀਆ ਨੇ।
ਚਲੋ ਨਹੀਂ ਪਾ ਲਾ ਵਰਦੀ, ਦੇਖ ਲਾ। ਗਰਮ ਗਰਮ ਜੇ ਲਈ ਜਾ ਵਰਦੀ, ਦੇਖ ਲਾ ਵੀ ਆ ਚਟਣੀ ਵੀ ਹੈ।
ਆਹ ਦੇਖੋ ਅੱਜ ਤੇਰੇ ਪਾਪਾ ਨੇ ਕੀ ਬਣਾਇਆ।
ਰਵੀ ਆ ਜਾ ਜਲਦੀ।
ਕਿੰਨੇ ਘੈਂਟ ਬਣਾਏ ਨੇ, ਬਹੁਤ ਘੈਂਟ ਨੇ।
ਫੁੱਲਦੇ ਦੇਖੀ, ਫੁੱਲਦੇ ਕਿਵੇਂ ਨੇ।
ਹਾਂਜੀ ਹਾਂ। ਲਓ ਜੀ ਬ੍ਰੈਡ ਬਣ ਗਏ ਸੀਗੇ, ਖਾ ਲਏ ਹਨਾ। ਮੈਂ ਕੇਸੀ ਨਹਾਉਣ ਲੱਗ ਗਈ ਸੀ, ਮੈਂ ਕਿਹਾ ਚਲ ਬਾਲ ਧੋਣਾ ਵੀ ਅੱਜ ਦੁਪਹਿਰੇ ਕੰਮ ਨਹੀਂ ਸੀ ਹੈਗਾ, ਮੈਂ ਆਹ ਕੰਮ ਕਰ ਲਾਂ। ਤੇ ਇੰਨੇ ਆਗੇ ਬਾਰੇ ਵੀਰੇ, ਮੈਂ ਹੁਣ ਸੈਲਫ ਸਾਫ਼ ਕਰਕੇ ਚਾਹ ਬਣਾਉਣੀ ਆ ਉਹਨਾਂ ਵਾਸਤੇ। ਲਓ ਜੀ ਵੀਰੇ ਆਏ ਸੀ ਅੱਜ ਆਪਣੇ ਕੋਲੇ, ਆਪਾਂ ਇਹਨਾਂ ਨੂੰ ਚਾਹ ਪਾਣੀ ਦੇਤਾ।
ਤਾਂ ਦੁਬਾਰਾ ਹੀ ਬੋਲਦੇ।
ਪੁੱਛਦੇ ਆ ਕਿੱਥੋਂ ਆਏ ਸੀ ਵੀਰੇ ਤੁਸੀਂ?
ਅਸੀਂ ਸਾਹੂ ਢੱਡਰੀਆਂ ਤੋਂ ਜੀ।
ਅੱਛਾ ਜੀ, ਕਿੱਥੋਂ ਪਤਾ ਲੱਗਿਆ ਸੀ ਆਪਣਾ ਤੁਹਾਨੂੰ?
ਅਸੀਂ YouTube 'ਤੇ ਦੇਖਿਆ ਸੀਗਾ ਜੀ, YouTube 'ਤੇ।
ਅੱਛਾ, ਤੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਜਾਂ ਪਹਿਲਾਂ ਤੋਂ?
ਹਾਂਜੀ, ਪਹਿਲੀ ਵਾਰੀ ਸਟਾਰਟਿੰਗ ਕਰ ਰਹੇ ਹਾਂ ਜੀ ਅਸੀਂ।
ਠੀਕ ਹੈ ਵੀਰੇ।
ਤੇ ਚਲੋ ਜੀ, ਹੁਣ ਸੰਦੀਪ ਚਿਕਸ ਵਗੈਰਾ ਦਿੰਦੇ ਨੇ ਹਨਾ, ਤੇ ਆਪਾਂ ਕਰਦੇ ਹਾਂ ਅੱਗੇ ਕੰਮ ਧੰਦਾ। ਲਓ ਜੀ, ਬਾਲ ਮੈਂ ਉਦੋਂ ਕੇਸੀ ਨਹਾ ਕੇ ਹਟੀ ਸੀ, ਮੈਂ ਕਿਹਾ ਚਲੋ ਅੱਜ ਦੁਪਹਿਰ ਦਾ ਸੰਦੀਪ ਨੇ ਉਹ ਕਰ ਲਏ, ਮੈਂ ਬਾਲਾਂ ਦਾ ਕੰਮ ਕਰ ਲਾਂ ਹਨਾ। ਮੈਂ ਥੋੜ੍ਹੀ ਜਿਹੀ ਡਾਈ ਵਗੈਰਾ ਲਾਈ ਸੀਗੀ ਬਾਲਾਂ ਨੂੰ, ਤੇ ਐਨੇ ਵੀਰੇ ਆ ਗਏ, ਫਿਰ ਮੈਂ ਚਾਹ ਪਾਣੀ ਕਰਨ ਲੱਗ ਗਈ। ਹੁਣ ਬਾਲ ਸੁੱਕ ਗਏ, ਹੁਣ ਤਾਂ ਜਲਦੀ ਬਾਲ ਸੁੱਕ ਜਾਂਦੇ ਨੇ, ਇਹੋ ਜਿਹਾ ਡਰਾਈ ਡਰਾਈ ਮੌਸਮ ਚੱਲਦਾ। ਤੇ ਹੁਣ ਮੈਂ ਸਿਰ ਬਾਹੁਣੀ ਆ, ਫਿਰ ਉਦੋਂ ਦੇਖਾਂਗੇ ਬਾਅਦ ਜੀ ਫਾਰਮ 'ਚ ਦਾਣਾ ਪਾਣੀ ਰੱਖਣਾ ਹੋਊਗਾ, ਉੱਧਰ ਕੰਮ ਧੰਦੇ ਹੋਣਗੇ ਹਨਾ, ਸਿਰ ਬਾਹ ਲਾਂ। ਹੁਣ ਗਰਮੀ ਆ ਹਨਾ, ਪਸੀਨਾ, ਹੁਣ ਤਾਂ 3 ਦਿਨ ਬਾਅਦ ਚਾਰ ਚਾਰ ਵਾਰ ਨਹਾਉਣਾ ਪੈਂਦਾ, ਕਿਉਂਕਿ ਜਦੋਂ ਉੱਧਰ ਫਾਰਮ 'ਚ ਜਾਂਦੇ ਜਾਂ ਇੱਧਰ ਰਸੋਈ 'ਚ ਜਾਂਦੇ ਆ, ਬਹੁਤ ਦਿੱਕਤ ਆਉਣ ਲੱਗ ਗਈ ਹੁਣ। ਵੈਸੇ ਹੁਣ ਚਲੋ ਮੌਸਮ ਡਰਾਈ ਆ, ਹੁਣ ਜਦੋਂ ਬਾਲ ਬੂਲ ਧੋਣੇ ਆ ਐਂ ਪਤਾ ਲੱਗਦਾ ਵੀ ਸੁੱਕ ਗਏ। ਬਸ ਮੈਂ ਉਦੋਂ ਬਾਲ ਧੋ ਕੇ ਹਟੀ ਸੀ ਜਦ ਮੈਂ ਰਸੋਈ 'ਚ ਗਈ ਆ। ਵੀਰਿਆਂ ਨੂੰ ਹੁਣ ਚਾਹ ਪਾਣੀ ਕਰਕੇ ਦੇ ਆਏ ਆਪਾਂ, ਹੁਣ 5-4 ਮਿੰਟ ਦਾ ਟਾਈਮ ਜਿੰਨਾ ਚਿਰ ਹੈਗਾ ਹਨਾ, ਫਿਰ ਉਦੋਂ ਬਾਅਦ ਸੰਦੀਪ ਨਾਲ ਫਾਰਮ 'ਚ ਕੰਮ।
ਮਾੜਾ ਜਿਹਾ ਪੁੱਤ।
ਜਸਨੀਤ ਦੇ ਕੰਮ ਦੇਖੋ ਵੀ ਮੈਂ ਮੋਟਰਸਾਈਕਲ ਤੋਂ ਉਤਰਦਾ ਨਹੀਂ ਹੈਗਾ, ਵੀ ਗੇੜੇ ਦਵਾਈ ਜਾਓ ਦਵਾਈ ਜਾਓ।
ਲੈ ਜਸਨੀਤ ਉਤਰੀ।
ਹੁਣ ਹੋਰ ਕਿੱਥੇ ਲੈ ਕੇ ਜਾਣਾ ਪਾਪਾ? ਲੈ ਵੀ ਮੋਟਰਸਾਈਕਲ ਤੋਂ ਹੇਠਾਂ ਨਹੀਂ ਮੈਂ ਉਤਰਨਾ ਹੈਗਾ।
ਜਾਣਾ ਕਿੱਥੇ ਆਏ ਤਾਂ ਦੱਸ ਦੇ।
ਹੁਣ ਕਿੰਨਾ ਲੰਬਾ ਗੇੜਾ ਦੇ ਆਇਆ।
ਗੁਰਨੀਤ, ਇਹਨੂੰ ਉਤਾਰ ਲੈ ਪੁੱਤ।
ਦੇਖੋ ਵੀ ਮੈਂ ਮੋਟਰਸਾਈਕਲ ਤੋਂ ਉਤਰਦਾ ਨਹੀਂ ਹੈਗਾ, ਵੀ ਗੇੜੇ ਦਵਾਈ ਜਾਓ ਦਵਾਈ ਜਾਓ।
ਲੈ ਜਸਨੀਤ ਉਤਰੀ।
ਹੁਣ ਹੋਰ ਕਿੱਥੇ ਲੈ ਕੇ ਜਾਣਾ ਪਾਪਾ? ਲੈ ਵੀ ਮੋਟਰਸਾਈਕਲ ਤੋਂ ਹੇਠਾਂ ਨਹੀਂ ਮੈਂ ਉਤਰਨਾ। ਲਓ ਜੀ, ਮਸ਼ੀਨ ਹੁਣ ਲਾਈ ਆ, ਕਿਉਂਕਿ ਲਾਈਟ ਆਪਣੇ ਸ਼ਾਮ ਨੂੰ ਆਉਂਦੀ ਆ, ਸਾਰਾ ਦਿਨ ਹੁਣ ਹਾੜੀ ਕਰਕੇ ਨਾ, ਕਣਕਾਂ ਪੱਕੀ ਕਰਕੇ ਲਾਈਟ ਜਿਹੜੀ ਕੱਟ ਕੇ ਰੱਖਦੇ ਨੇ। ਕੁਛ ਕੱਪੜੇ ਮੈਂ ਸਵੇਰੇ ਧੋ ਲਏ ਸੀਗੇ ਜਾਣ ਤੋਂ ਪਹਿਲਾਂ ਪਹਿਲਾਂ ਲਾਈਟ ਦੇ, ਤੇ ਅੱਜ ਫਿਰ ਮੈਂ ਇਕੱਲੀ ਸੀਗੀ ਸਵੇਰੇ ਘਰ ਹਨਾ, ਤਾਂ ਸਾਰੇ ਕੰਮ ਧੰਦੇ ਉੱਧਰ ਵੀ ਦਾਣਾ ਪਾਣੀ ਪਾਉਣਾ ਸੀਗਾ, ਤਾਂ ਮੈਂ ਤਾਂ ਸਾਰੇ ਕੱਪੜੇ ਨਹੀਂ ਸੀ ਧੋਤੇ ਗਏ, ਮੈਂ ਕੁਛ ਥੋੜੇ ਧੋ ਲਏ ਸੀ, ਬਾਕੀ ਹੁਣ ਧੋਤੇ ਨੇ। ਆਹ ਦੇਖ ਲਓ ਜਸਨੀਤ, ਆਹ ਪਿਆ ਰੁੱਸਿਆ ਪਿਆ ਰੁੱਸਿਆ। ਇਹੋ ਜਿਹੇ ਕੰਮ ਹੋ ਜਾਂਦੇ ਨੇ ਹਨਾ। ਏਸੀ ਦੀ ਸਰਵਿਸ ਕਰਵਾਉਣੀ ਹੈ, ਇਹਦੇ ਪਾਪਾ ਘੋੜੀ ਲੈਣ ਗਏ ਨੇ, ਪਹਿਲਾਂ ਤਾਂ ਇਹਨੂੰ ਨਾਲ ਲੈ ਗਈ, ਪਹਿਲਾਂ ਗਏ ਸੀਗੇ ਇੱਕ ਪੱਖੇ 'ਚ ਸੈੱਲ ਪਵਾਉਣਾ ਹਨਾ, ਫਿਰ ਉਹ ਕਹਿੰਦੇ ਵੀ ਘੋੜੀ ਲੈ ਕੇ ਆਵਾਂਗੇ, ਸਾਰੇ ਕੰਮ ਹੋ ਜਾਣਗੇ, ਤੇ ਨਾਲੇ ਉਹ ਵੀਰਾ ਸ਼ਾਮ ਨੂੰ ਆਊਗਾ ਏਸੀ ਦੀ ਸਰਵਿਸ ਕਰਨ ਵਾਲਾ, ਵੀ ਮੈਂ ਨਾਲ ਜਾਣਾ ਨਾਲ ਜਾਣਾ। ਪਹਿਲਾਂ ਬਾਹਰ ਹੀ ਆਪਣੇ ਗੇਟ 'ਚ ਟੂਟੀ ਲੱਗਦੀ ਆ ਸਕੂਲ 'ਚ, ਤੇ ਉਧਰ ਲੱਗੇ ਹੋਏ ਨੇ ਵੀਰੇ, ਉੱਥੇ ਖੇਡਦੀ ਸੀ। ਮੈਂ ਕਿਹਾ ਚੱਲ ਹੁਣ ਥੋੜਾ ਜਿਹਾ ਚਿਰ ਹੋਰ ਖੇਡ ਲੂ, ਫਿਰ ਇਹਨੂੰ ਨਮਾ ਦੂੰਗੀ, ਤੇ ਇਸ ਤਰ੍ਹਾਂ ਰੁੱਸ ਜਾਂਦੀ ਹੈ ਇਹ। ਲਓ ਜੀ, ਟਾਈਮ ਹੋ ਗਿਆ ਈਵਨਿੰਗ ਦਾ, ਤੇ ਹੁਣ ਹਜੇ ਪੋਲਟਰੀ ਦਾ ਕੰਮ ਕੁਛ ਪਹਿਲਾਂ ਪਾਣੀ ਪੂਣੀ ਧਰਿਆ ਹੈ ਹਜੇ ਕਰਨਾ। ਮੈਂ ਕਿਹਾ ਤੁਹਾਨੂੰ ਸੂਟ ਦਿਖਾ ਦਾਂ, ਤੇ ਸੂਟ ਤਾਂ ਜਿਹੜੇ ਆਮ ਕਾਟਨ ਦੀ ਨੇ, ਆਜੋ ਆਮ ਕਾਟਨ ਦੀ ਨੇ, ਤੇ ਇੱਕ ਤਾਂ ਮੈਂ ਆਪ ਬਣਵਾਇਆ ਹਨਾ, ਬਸ ਘਰ ਪਾਉਣ ਵਾਸਤੇ, ਮਤਲਬ ਆਲ ਓਵਰ ਜਿਸ ਤਰ੍ਹਾਂ ਦੇ, ਇਹਦੇ ਤੇ ਇੱਥੇ ਲੈਸਾਂ ਲਵਾਈਆਂ ਨੇ,
ਹੂੰ। ਨਾਂ ਕੀ ਹੈ ਇਹਦਾ? ਅੱਛਾ, ਤਿਆਰ ਕਰਾਇਆ ਇਹ ਤਾਂ।
ਤਿਆਰ ਕਰਵਾਇਆ, ਤੇ ਇੱਕ ਬਾਹਾਂ ਤੇ ਲਗਵਾਈਆਂ ਨੇ, ਤੇ ਇੱਕ ਆਹ ਤੁਹਾਨੂੰ ਪਹਿਲਾਂ ਦਿਖਾਇਆ ਹੋਇਆ ਇਹ ਉਹੀ ਆ ਹਨਾ, ਇਹ ਇਹਨਾਂ ਦੀ ਪਸੰਦ ਦਾ ਹੀ ਆ।
ਓਕੇ ਓਕੇ। ਆਹ ਕਲਰ ਮੈਨੂੰ ਜਾਣੀ ਜ਼ਿਆਦਾ ਸੋਹਣਾ ਲੱਗਦਾ। ਹੂੰ
ਇਹ ਲੈਸ ਕੱਲ ਰਮੀਤ ਗਈ ਸੀ ਆਪਦੇ ਪਾਪਾ ਨਾਲ ਬੁੱਕਸ ਲੈਣ।
ਹੂੰ
ਤੁਹਾਨੂੰ ਦੂਰੋਂ ਦਿਖਦੀ ਨਹੀਂ, ਮੈਂ ਨੇੜੇ ਕਰਕੇ ਦਿਖਾਉਂਦੀ। ਇਸ ਤਰ੍ਹਾਂ ਦੀ ਲੈਸ ਕਲੀਆ ਪਵਾਉਣ ਨੂੰ ਵੀ ਕਲੀਏ ਜਿਹੀ ਪਵਾ ਲਾਂਗੀ।
ਹੂੰ।
ਹੋਰ ਤਾਂ ਕੀ ਹੁੰਦਾ ਜੀ, ਬਸ ਆਹੀ ਹੁੰਦਾ ਜੇ ਦੋ ਚਾਰ ਸੂਟ ਲੈ ਦੇਣ ਗਰਮੀ ਚ ਕਾਟਨ ਦੇ ਹਨਾ, ਬਸ ਇੰਨੇ ਨਾਲ ਹੀ ਖੁਸ਼ ਹੋ ਜਾਂਦੇ ਆ।
ਹੋਰ ਸੂਟ ਤਾਂ ਕੀ, ਤੂੰ ਤਾਂ ਸੂਟਾਂ ਦੀ ਵੱਡੀ ਫੈਕਟਰੀ ਉਹ ਹੈ ਤੇਰੇ ਕੋਲੇ, ਤਾਂ ਫੈਕਟਰੀ ਹੈ ਸੂਟਾਂ ਦੀ ਆ। ਹੂੰ।
ਸਾਰਿਆਂ ਕੋਲ ਹੀ ਹੁੰਦੀਆਂ ਨੇ ਫੈਕਟਰੀਆਂ ਤਾਂ ਹਨਾ, ਬਸ ਜਦੋਂ ਘਰੋਂ ਕੋਈ ਚੀਜ਼ ਮਿਲ ਜਾਂਦੀ ਹੈ ਨਾ ਬਸ ਹੋਰ ਕੀ ਆਣਾ। ਜਿਨ੍ਹਾਂ ਨੇ ਘਰੇ ਰਹਿਣਾ ਹੁੰਦਾ ਉਹਨਾਂ ਨੂੰ ਤਾਂ ਗਰਮੀ 'ਚ ਘਰੇ ਆਲ ਓਵਰ, ਬਸ ਬਾਹਰ ਅੰਦਰ ਜਾਣ ਵਾਸਤੇ ਵੀ ਮੇਰਾ ਤਾਂ ਬਸ ਇੰਨਾ ਕੀ ਹੁੰਦਾ ਵੀ ਦੁਪੱਟੇ ਨਾਲ ਸੂਟ ਲੈ ਲੈਂਦੇ ਆ ਗਰਮੀਆਂ ਦੇ ਤਾਂ ਇਸ ਤਰ੍ਹਾਂ।
ਸੂਟ ਤਾਂ ਜੇ ਕਿਸੇ ਨੇ ਖਰੀਦਣੇ ਨੇ ਉਹ ਵੀ ਤੇਰੇ ਕੋਲੇ ਹਾਜ਼ਰ ਨੇ, ਕਿ ਨਹੀਂ?
ਤੇ ਹਾਂਜੀ ਚਲੋ ਤਾਂ ਵਾਹਿਗੁਰੂ ਦੀ ਕਿਰਪਾ ਹਨਾ, ਤੇ ਜਿਵੇਂ ਵੀ ਹੈਗਾ ਆਪਾਂ ਕਰੀ ਜਾਂਦੇ ਆ। ਦੇਖੋ ਮਿਹਨਤਾਂ ਨੇ ਜੀ, ਸਵੇਰ ਤੋਂ ਚੱਲਦੇ ਆ ਹਨਾ, ਸ਼ਾਮ ਹੋ ਜਾਂਦੀ ਹੈ, ਖੜਨ ਦਾ ਟਾਈਮ ਨਹੀਂ ਮਿਲਦਾ ਹੈਗਾ।
ਹੂੰ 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 ਬਿਲਕੁਲ।
ਤੇ ਬੱਚੇ ਪਾਲਣੇ ਨੇ ਹਨਾ, ਕੰਮ ਧੰਦਾ ਜਿਹੜਾ ਆਪਣਾ ਕਰਦੇ ਆ ਹਨਾ। ਚਲੋ ਵਾਹਿਗੁਰੂ ਦੀ ਕਿਰਪਾ, ਤੁਹਾਡਾ ਭੈਣਾਂ ਭਾਈਆਂ ਦਾ ਸਹਿਯੋਗ ਆ ਹਨਾ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਤੇ ਜਿਹੜੀ YouTube family ਆ ਹਨਾ, ਉੱਦਾਂ ਮੇਰੇ ਜਿਹੜੇ ਨਵੇਂ ਨਵੇਂ ਸਬਸਕ੍ਰਾਈਬਰ ਨੇ, ਤੁਸੀਂ ਕਮੈਂਟ ਕਰਦੇ ਹੋ ਹਨਾ, ਕਈਆਂ ਦੇ ਨਾਮ ਉੱਦਾਂ ਨਹੀਂ ਯਾਦ ਰਹਿੰਦੇ ਹੈਗੇ।
ਹੂੰ ਹੂੰ
ਵੈਸੇ ਜਿਹੜੇ ਹੁਣ ਪਹਿਲਾਂ ਤੋਂ ਆਪਣੇ ਨਾਲ ਜੁੜੇ ਹੋਏ ਨੇ ਹਨਾ, ਇੱਕ ਹਰਵਿੰਦਰ ਸਿੰਘ ਦੀ ਆਈਡੀ ਤੋਂ, ਇੱਕ ਸਿਟੀ ਸੈੱਲ ਆਈਡੀ ਤੋਂ, ਦੀਪਾ ਵੀਰਾ ਜਾਰਡਨ ਤੋਂ, ਰਮਨਦੀਪ ਦੀ ਆਈਡੀ ਤੋਂ ਹਨਾ, ਕੈਨੇਡਾ ਤੋਂ ਹਨਾ ਹੈਗੇ ਨੇ, ਤੇ ਇੱਕ ਪੰਜਾਬੀ ਤੜਕਾ ਚੈਨਲ ਵਾਲੇ ਵੀਰ ਜੀ ਨੇ, ਤੇ ਇੱਕ
ਹੂੰ ਹੂੰ। Grewal ਪੋਲਟਰੀ ਕਿੰਗ ਵਾਲੇ ਨੇ ਇੱਕ।
ਹਾਂ ਆ ਬੈਠੇ ਨੇ, ਆ ਬੈਠੇ ਨੇ ਜਿਹੜੇ ਸਾਰਾ ਦਿਨ ਮੇਰੇ ਨਾਲ ਰਹਿੰਦੇ ਨੇ, Grewal ਪੰਜਾਬੀ ਟਰੈਵਲਸ ਵਾਲੇ ਨੇ।
ਹੂੰ।
ਤੇ ਕੁਛ ਦੇ ਨਾਮ ਤਾਂ ਦੇਖੋ ਹੁਣ ਪੱਕੇ ਹੋ ਗਏ ਹਨਾ, ਜਿਹੜੇ ਦੂਜੇ ਨੇ ਹਨਾ
ਕੁਛ ਗੁਪਤ ਵੀ ਹੋਣਗੇ।
ਉਹਨਾਂ ਦੇ ਵੀ ਨਾਮ ਹੌਲੀ ਹੌਲੀ ਪੱਕੇ ਹੋ ਜਾਣਗੇ। ਤੇ ਇਹ ਤਾਂ ਬਸ ਉੱਦਾਂ ਛੇੜਦੇ ਨੇ ਹਨਾ। ਹੁਣ ਚਲੋ ਕਈ ਨਹੀਂ ਸਬਸਕ੍ਰਾਈਬ ਨਹੀਂ ਕਰਦੇ।
ਹਾਂ।
ਦੇਖੋ ਜੀ ਇੱਕ ਗੱਲ ਇਹ ਆ ਹਨਾ, ਜੇ ਆਪਾਂ ਕਿਸੇ ਨੂੰ ਐਪਰੀਸ਼ੀਏਟ ਕਰਦੇ ਆ ਹਨਾ, ਸਪੋਰਟ ਕਰਦੇ ਆ, ਦੇਖੋ ਉਹੀ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਹੈਗਾ, ਅਗਲੇ ਨੂੰ ਹੌਸਲਾ ਮਿਲਦਾ ਹਨਾ। ਜਦੋਂ ਕੋਈ ਮਿਹਨਤ ਕਰਦਾ ਜਾਂ ਕੋਈ ਵੀ ਕੰਮ ਕਰਦਾ, ਕਿਸੇ ਫੀਲਡ 'ਚ ਵੀ ਆਪਾਂ ਕੰਮ ਕਰਦੇ ਆ, ਦੇਖੋ ਕਈ ਵਾਰ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ ਹਨਾ, ਕਈ ਵਾਰ ਸ਼ੌਂਕ ਹੁੰਦੇ ਨੇ, ਮਜਬੂਰੀਆਂ ਵੀ ਸ਼ੌਂਕ ਬਣ ਜਾਂਦੇ ਨੇ ਅੱਗੇ ਜਾ ਕੇ, ਤੇ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ।
ਤੇ ਕਦੇ ਵੀ ਕਿਸੇ ਨੂੰ ਜੀ ਮਤਲਬ ਮੈਂ ਤਾਂ ਇਹ ਕਹਿੰਦੀ ਹਾਂ ਵੀ ਡੀਮੋਟੀਵੇਟ ਨਾ ਕਰੋ ਜਦੋਂ ਕੋਈ ਵੀ ਕੰਮ।
ਅਸੀਂ ਤਾਂ ਵਧਾਈਆਂ ਦਿੰਦੇ ਹਾਂ। ਮੈਂ ਤਾਂ ਇਹੀ ਕਹਿੰਦਾ ਵੀ ਤੇਰਾ ਚੈਨਲ ਤੁਹਾਡਾ ਮੋਨੋਟਾਈਜ਼ ਹੋ ਗਿਆ, ਵਧਾਈਆਂ ਸਾਡੇ ਵੱਲੋਂ, ਸਾਡੇ ਸਾਰੇ ਪੰਜਾਬੀਆਂ ਵੱਲੋਂ ਦਿੰਦਾ ਮੈਂ ਤਾਂ।
Thank you ਜੀ, thank you, thank you ਜੀ। ਮੈਂ ਵੀ ਪੰਜਾਬੀ ਹੋਈ ਹਾਂ, ਮੈਂ ਕਿਹੜਾ ਬਿਹਾਰੀ ਆ।
ਨਾ ਤੇਰਾ ਚੱਲ ਚੈਨਲ ਮੋਨੋਟਾਈਜ਼ ਹੋਇਆ ਹੋਏ ਨਾ ਤਾਂ ਜੀ ਕਾਫੀ ਟਾਈਮ ਹੋ ਗਿਆ, ਪਰ ਦੱਸਿਆ ਹੀ ਨਹੀਂ ਇਹਨਾਂ ਨੇ।
ਤੇ ਮੋਨੋਟਾਈਜ਼ ਹੋ ਗਿਆ ਆਪਣਾ ਚੈਨਲ। ਬਸ ਪਤਾ ਕੀ ਹੈ, ਕੰਮ ਦੀਆਂ ਦਿੱਕਤਾਂ ਕਰਕੇ ਮਤਲਬ ਜਿਹੜੇ ਉਹਦੇ ਅੱਗੇ ਵਾਲੇ ਹੋਣੇ ਉਹ ਨਹੀਂ, ਆਪਣਾ ਤਾਂ ਪਹਿਲੇ ਹੀ ਵੀਡੀਓ ਵਾਇਰਲ ਹੋ ਕੇ ਹਨਾ, ਮੇਰਾ ਤਾਂ 4000 ਘੰਟਾ ਵੀ ਪੂਰਾ ਹੋ ਗਿਆ ਸੀ, ਸਬਸਕ੍ਰਾਈਬਰ ਤਾਂ ਮੇਰੇ ਜਦੀ ਮਤਲਬ ਸਟਾਰਟਿੰਗ 'ਚ ਹੀ ਪੂਰੇ ਹੋ ਗਏ ਸੀ।
ਹੂੰ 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 ਹੂੰ।
ਤੇ ਹੁਣ ਵੀ ਬਹੁਤ ਵਾਹਿਗੁਰੂ ਦੀ ਕਿਰਪਾ ਹਨਾ, ਤੁਹਾਡਾ ਭੈਣਾਂ ਭਾਈ ਦੀ ਬਹੁਤ ਸਪੋਰਟ ਹੈ ਵੀ ਜਿੰਨੀ ਵੀ ਆਪਾਂ ਮਿਹਨਤ ਕਰਦੇ ਆ ਹਨਾ, ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲਦਾ, ਬਹੁਤ ਵਧੀਆ ਹੰਗਾਰਾ ਮਿਲਦਾ ਹਨਾ।
ਬਸ ਪਰਮਾਤਮਾ ਦੀ ਕਿਰਪਾ ਜੀ।
ਤੇ ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਹਨਾ ਸਭ ਤੇ ਕਿਰਪਾ ਬਣਾਈ ਰੱਖੇ। ਦੇਖੋ ਜੀ ਇੱਥੇ ਕੀ ਆ ਹਨਾ, ਮੈਂ ਤਾਂ ਇਹ ਕਹਿੰਦੀ ਵੀ ਆਪਣਾ ਇੱਕ ਸਫ਼ਰ ਆ, ਆਪਾਂ ਕਰੀ ਜਾਂਦੇ ਹਾਂ, ਇੱਥੇ ਪੱਕਾ ਦਾ ਕਿਸੇ ਦਾ ਵੀ ਕੋਈ ਉਹ ਨਹੀਂ ਹੈਗਾ ਵੀ ਕਦੇ ਵੀ ਜੋ ਜੈਲਸੀ ਕਰਦੇ ਨੇ ਵੀ ਉਹ ਵੀ ਤੁਸੀਂ ਖੁਸ਼ ਰਿਹਾ ਕਰੋ ਹਨਾ।
ਹੂੰ
ਐਵੇਂ ਕਿਸੇ ਨੂੰ ਦੇਖ ਕੇ ਆਪਾਂ ਉਹ ਕਰਦੇ ਆ ਵੀ ਕੋਈ ਫਾਇਦਾ ਨਹੀਂ ਹੈਗਾ ਇਹ ਚੀਜ਼ਾਂ ਦਾ।
ਹੂੰ
ਤੇ ਅਗਲਾ ਵੀ ਕੀ ਪਤਾ ਹਨਾ ਕਿਵੇਂ ਕਰਕੇ ਕਿਵੇਂ ਹਨਾ ਆਪਾਂ ਉਹ ਕਰਦੇ ਆ ਵੀ ਹਰ ਕੋਈ ਜਦੋਂ ਮਤਲਬ ਪਤਾ ਨਹੀਂ ਕੀ ਕਿਹੜੇ ਕਿਹੜੇ ਟਾਈਮ ਵਿੱਚ ਦੀ ਹਨਾ, ਕਿਹੜੀਆਂ ਕਿਹੜੀਆਂ ਤੰਗੀਆਂ ਵਿੱਚ ਦੀ ਜਾਂ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਵਿੱਚ ਦੀ ਹਨਾ ਕੋਈ ਲੰਘਿਆ ਹੁੰਦਾ।
ਹੂੰ ਹੂੰ
ਤੇ ਇਹ ਹੁੰਦਾ ਹਨਾ, ਸਭ ਦੀ ਸਪੋਰਟ ਕਰਿਆ ਕਰੋ ਕਿਤੇ ਵੀ ਹੋਵੋ। ਦੇਖੋ ਸਾਡਾ ਦੋਨਾਂ ਜਾਣਿਆਂ ਦਾ ਹੀ ਇਹ ਉਹ ਹੁੰਦਾ ਤੇ ਵੀ ਅਸੀਂ ਕਿਤੇ ਵੀ ਹੋਈਏ ਵੀ ਸਾਨੂੰ ਐ ਹੁੰਦਾ ਵੀ ਜਿੰਨਾ ਵੀ ਆਪਾਂ ਤੋਂ ਭਲਾ ਹੋ ਜੇ, ਚਲ ਜਿਵੇਂ ਜਿੰਨੀ ਕੁ ਆਪਾਂ ਨੂੰ ਵਾਹਿਗੁਰੂ ਨੇ ਸਮਰੱਥਾ ਬਖਸ਼ੀ ਹੁੰਦੀ ਹੈ ਹਨਾ। ਜ਼ਰੂਰੀ ਨਹੀਂ ਹੁੰਦਾ ਵੀ ਜੇ ਆਪਣੇ ਕੋਲੇ ਪੈਸਾ ਹੋਊ ਆਪਾਂ ਤਾਂ ਹੀ ਕਿਸੇ ਦੇ ਕੰਮ ਆ ਸਕਦੇ ਹਾਂ, ਬਿਨਾਂ ਪੈਸੇ ਤੋਂ ਵੀ ਆਪਾਂ ਕਿਸੇ ਦੇ ਕੰਮ ਆ ਸਕਦੇ ਹਾਂ। ਤੇ ਅਗਲੇ ਦਾ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਕਿਸੇ ਦਾ ਮਨ ਨਾ ਦੁਖਾਓ ਹਨਾ, ਕਿਸੇ ਨੂੰ ਕੋਈ ਇਹੋ ਜਿਹੀ ਗੱਲ ਨਾ ਕਹੋ ਵੀ ਅਗਲਾ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਕੁਝ ਸੋਚਣ ਤੇ ਕਈ ਹੁਣ ਵਿਚਾਰੇ ਹਨਾ ਨਹੀਂ ਉਹਨਾਂ ਨੂੰ ਟਾਈਮ ਹਾਲਾਤ ਇਹੋ ਜਿਹੇ ਹੁੰਦੇ ਨੇ ਹਨਾ, ਕੋਈ ਨਹੀਂ।
ਹੂੰ
ਹੁਣ ਮੇਰੇ ਵਰਗੇ ਤਾਂ ਹੁਣ ਜਦੋਂ ਇੰਨਾ ਕੁਝ ਦੇਖ ਲਿਆ ਜਾਨੀ ਮੇਰੇ ਤੇ ਅਸਰ ਨਹੀਂ ਹੁੰਦਾ ਛੇਤੀ ਕਿਸੇ ਗੱਲ ਦਾ। ਤੇ ਚੈਨਲ ਬਾਰੇ ਵੀ ਮੈਨੂੰ ਕੋਈ ਨਹੀਂ ਹੈਗਾ ਵੀ ਜੇ ਕੋਈ ਕੁਛ, ਮੈਨੂੰ ਵੈਸੇ ਤਾਂ ਕਿਸੇ ਨੇ ਕਦੇ ਕਿਹਾ ਹੀ ਨਹੀਂ, ਆਪਾਂ ਨੂੰ ਡੀਮੋਟੀਵੇਟ ਕਰਿਆ ਹੀ ਨਹੀਂ ਹੈਗਾ, ਸਾਰੇ ਵਧੀਆ ਹੀ ਕਹਿੰਦੇ ਨੇ। ਚਲੋ ਪਹਿਲਾਂ ਸਟਾਰਟਿੰਗ ਦੇ ਵਿੱਚ ਹੁੰਦਾ ਹਨਾ, ਸਾਰਿਆਂ ਨੂੰ ਹੀ ਹੁੰਦਾ ਇੱਕ ਵਾਰ। ਤੇ ਚਲੋ ਜੀ ਆਪਣਾ ਪਰਿਵਾਰਕ ਚੈਨਲ ਆ ਹਨਾ, ਵਧੀਆ ਭੈਣ ਭਾਈ ਆਪਣੇ ਨਾਲ ਜੁੜੇ ਨੇ ਹਨਾ, ਸਾਰੇ ਵਧੀਆ ਹੌਸਲਾ ਦਿੰਦੇ ਨੇ ਤੇ ਸਾਰੇ ਖੁਸ਼ ਰਿਹਾ ਕਰੋ ਹਨਾ, ਤੇ ਵਾਹਿਗੁਰੂ ਕਰੇ। ਤੇ ਬਾਕੀ ਗੱਲਾਂ ਫੇਰ ਕਿਸੇ ਦਿਨ ਕਰਦੇ ਆ। ਸੰਦੀਪ ਤਾਂ ਹੁਣ ਚੁੱਪ ਕਰਕੇ ਬੈਠ ਗਏ ਤਾਂ ਨੀਵੀਂ ਪਾ ਕੇ ਪਤਾ ਨਹੀਂ ਕੀ ਸੋਚਣ ਲੱਗ ਗਏ। ਮੈਨੂੰ ਵੀ ਕੋਲੇ ਬੈਠੀ ਨੂੰ ਇਹੋ ਜਿਹੀ ਇੱਕ ਇਹ ਆ ਬੇਬਸ ਉਹ ਜਿਹੀ ਆਉਣ ਲੱਗ ਜਾਂਦੀ ਨੇ।
ਹੂੰ
ਆਪਾਂ ਜਿਹੋ ਜਿਹੇ ਥਾਵੇਂ ਰਹਿੰਦੇ ਆ, ਜਿਹੋ ਜਿਹੇ ਇਨਸਾਨਾਂ 'ਚ ਰਹਿੰਦੇ ਆ, ਤੁਸੀਂ ਇਹ ਗੱਲ ਨੋਟ ਕਰਿਓ ਵੀ ਉਹ ਬੇਬਸ ਆਪਾਂ ਨੂੰ ਜ਼ਰੂਰ ਆਉਂਦੀਆਂ ਨੇ ਹਨਾ।
ਹੂੰ।
ਹੁਣ ਜਿਵੇਂ ਇਹ ਚੁੱਪ ਜੇ ਕਰਕੇ ਬੈਠ ਗਏ, ਬਸ ਮੇਰਾ ਦਿਮਾਗ ਤਾਂ ਇਹ ਹੋ ਗਿਆ ਹਨਾ ਵੀ ਮੇਰਾ ਜਿਹੜਾ ਕੌਨਫੀਡੈਂਸ ਸੀਗਾ ਉਹ ਥੋੜਾ ਜਿਹਾ ਤਾਂ ਡਾਊਨ ਹੀ ਹੋਣ ਲੱਗ ਗਿਆ ਗੱਲਾਂ ਬਾਤ ਵਿੱਚ, ਜਦੋਂ ਇਹ ਐ ਨੀਵੀਂ ਜਿਹੀ ਪਾ ਕੇ ਬੈਠ ਗਏ
ਕੋਈ ਨੀ, ਕੋਈ ਨੀ, ਚੱਕ ਦੇ ਫੱਟੇ ਮੈਨੂੰ ਇਹੀ ਜੀ ਕੋਈ ਗੱਲ ਨਹੀਂ। ਮੈਂ ਤਾਂ ਬਹਿ ਜਾਂਦਾ ਵੀ ਚੱਲ ਸੁਣਦੇ ਆ ਵਿਚਾਰ।
ਤੇ ਇਹ ਹੋ ਜਾਂਦਾ ਹਨਾ।
ਮੇਰੇ ਵੱਲੋਂ ਸਾਰਿਆਂ ਨੂੰ ਤੈਨੂੰ ਵਧਾਈਆਂ।
ਤੇ ਮੈਂ ਅੱਜ ਸੂਟ ਦਿਖਾਉਣੇ ਸੀ ਤੇ ਕੁਝ ਗੱਲਾਂ ਬਾਤਾਂ ਕਰਨੀਆਂ ਸੀਗੀਆਂ ਤੇ ਫਾਰਮ ਬਾਰੇ ਵੀ ਗੱਲਾਂ ਬਾਤਾਂ। ਮੇਰੇ ਸਹੀ ਗੱਲ ਆ ਹਨਾ, ਮੈਨੂੰ ਬਹੁਤ ਜ਼ਿਆਦਾ ਮਨ ਨੂੰ ਐ ਲੱਗਦਾ ਮੈਂ ਦੱਸ ਨਹੀਂ ਰਹੀ ਹੈਗੀ, ਉਹ ਵੀ ਤੁਹਾਨੂੰ ਕਿਸੇ ਦਿਨ ਦੱਸੂ। ਪਤਾ ਨਹੀਂ ਕਿਉਂ ਬਲੌਗ ਪੂਰਾ ਹੋ ਜਾਂਦਾ ਤੇ ਮੈਨੂੰ ਐ ਹੁੰਦਾ ਵੀ ਰਿਲੈਕਸ ਜੀ ਹੋ ਕੇ ਮੈਂ ਸਾਰਾ ਚੰਗੀ ਤਰ੍ਹਾਂ ਵਿਸਥਾਰ ਨਾਲ ਦੱਸਾਂ, ਤੇ ਜਰੂਰ ਜੀ ਤੁਹਾਨੂੰ ਜਰੂਰ ਦੱਸੂਗੀ ਹਨਾ।
ਹੂੰ ਹੂੰ। ਸੂਟਾਂ ਵਾਲੀਆਂ ਵੀ ਵਧਾਈਆਂ ਤੁਹਾਨੂੰ, ਇਹ ਵੀ ਵਧਾਈਆਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, thank you ਜੀ ਸਾਰਿਆਂ ਦਾ ਹਨਾ ਬਹੁਤ ਬਹੁਤ। ਤੇ ਚਲੋ ਜੀ ਬਾਏ ਬਾਏ।
ਤੁਹਾਡੇ ਸਹਿਯੋਗ ਨਾਲ ਹੀ ਸਾਥ ਦਿਓ ਸਾਰੇ।
ਹਾਂਜੀ, ਬਾਏ ਬਾਏ ਹੁਣ, ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ ਜੀ।